ਹਾਂਜੀ ਜਸਕੀਰਤ ਜੀ, ਜਿਵੇਂ ਤੁਸੀਂ ਆਪਣੀ ਅਕੈਡਮੀ ਕਾਫੀ ਸਮੇਂ ਤੋਂ ਚਲਾ ਰਹੇ ਹੋ, ਆਪਣੇ ਮਾਤਾ ਪਿਤਾ ਦੇ ਨਾਮ 'ਤੇ ਅਕੈਡਮੀ ਦਾ ਨਾਂ ਰੱਖਿਆ, ਉਹਦੇ ਵਿੱਚ ਕਿਹੜੇ ਕਿਹੜੇ ਸਾਜ਼ਾਂ ਦੀ ਸਿਖਲਾਈ ਦੇ ਰਹੇ ਹੋ ਤੁਸੀਂ?
ਜਿਹੜੇ ਸਾਜ਼ ਆਪਾਂ ਸਿਖਲਾਈ ਦੇ ਰਹੇ ਹਾਂ, ਉਹਨਾਂ ਵਿੱਚੋਂ ਸਾਰਿਆਂ ਨਾਲੋਂ ਪਹਿਲ ਨੰਬਰ 'ਤੇ ਆਉਂਦਾ ਹਾਰਮੋਨੀਅਮ।
ਓਕੇ।
ਕਿਉਂਕਿ ਜਿਹੜਾ ਹਾਰਮੋਨੀਅਮ ਸਾਜ਼ ਹੈ, ਇਹ ਹਰ ਕੋਈ ਸਿੱਖਣਾ ਪਸੰਦ ਕਰਦਾ, ਹਰ ਕੋਈ।
ਠੀਕ ਹੈ।
ਠੀਕ ਹੈ ਜੀ। ਜਿਹੜੀ ਇਹਦੀ ਹਾਰਮੋਨੀਅਮ ਦੀ ਡਿਮਾਂਡ ਆ, ਬੱਚੇ, ਵੱਡੇ, ਬਜ਼ੁਰਗ ਸਾਰੇ ਸਿੱਖਣਾ ਚਾਹੁੰਦੇ ਨੇ। ਠੀਕ ਹੈ ਜੀ। ਪਹਿਲੀ ਗੱਲ ਤਾਂ ਇਹ ਕਿ ਇਹਦੇ ਨਾਲ ਜਿਵੇਂ ਹੁਣ ਦੇਖੋ, ਕਈ ਆਪਣੇ ਆਊਟ ਆਫ ਰਿਲੀਜਨ ਜਿਹੜੇ ਮੇਰੇ ਤੋਂ ਸਟੂਡੈਂਟ ਹੈਗੇ ਆ, ਹਰ ਕੋਈ ਕੀਰਤਨ ਸਿੱਖਣਾ ਨਹੀਂ ਚਾਹੁੰਦਾ। ਠੀਕ ਹੈ ਜੀ। ਹੁਣ ਇਕੱਲੇ ਕਹਿੰਦੇ ਕਿ ਸਾਨੂੰ ਵਾਜਾ ਸਿਖਾ ਦਿਓ ਅਤੇ ਅਸੀਂ ਜੋ ਗਾਣਾ ਵਜਾਉਣਾ ਆਪੇ ਗਾ ਵਜਾ ਲਵਾਂਗੇ।
ਠੀਕ ਹੈ।
ਅਤੇ ਹੁਣ ਹਾਰਮੋਨੀਅਮ ਸਿੱਖਣ ਆਉਂਦੇ ਨੇ ਤਾਂ ਇਹਦੇ ਨਾਲ ਕੋਈ ਗਾਣੇ ਗਾਵੇ, ਗਾਣੇ ਗਾਉਣ ਵਾਲੇ ਜਿਹੜੇ ਹੈਗੇ ਉਹ ਵੀ ਹਾਰਮੋਨੀਅਮ ਸਿੱਖਦੇ। ਹੁਣ ਜ਼ਿਆਦਾਤਰ ਕੀ ਹੁੰਦੇ ਨੇ ਕਿ ਜਿੱਦਾਂ ਕਿ ਇੱਕ ਤੁਸੀਂ ਸ਼ਾਇਰ ਹੋ, ਤੁਸੀਂ ਲਿਖਦੇ ਹੋ, ਬਹੁਤ ਸੋਹਣਾ ਲਿਖਦੇ ਹੋ, ਅਤੇ ਉੱਦਾਂ ਮੇਰੇ ਕੋਲ ਆਉਂਦੇ ਜਿਹੜੇ ਸਟੂਡੈਂਟ ਕਿ ਅਸੀਂ ਆਪ ਗਾਣੇ ਲਿਖਦੇ ਹਾਂ, ਗਜ਼ਲਾਂ ਲਿਖਦੇ ਹਾਂ ਅਤੇ ਅਸੀਂ ਉਹਨਾਂ ਨੂੰ ਗਾ ਸਕੀਏ ਆਪਣੀ ਕੰਪੋਜ਼, ਹਾਂ ਕੰਪੋਜ਼ ਕਰਕੇ, ਤਾਂ ਸਾਨੂੰ ਇੱਦਾਂ ਦੀ ਟ੍ਰੇਨਿੰਗ ਦੇ ਦਿਓ ਕਿ ਅਸੀਂ ਉਹਨੂੰ ਆਪਣੀ ਲਿਰਿਕਸ ਨੂੰ ਆਪ ਗਾਉਣਾ ਸਿੱਖ ਲਈਏ।
ਉਹਨੂੰ ਆਪ ਹੀ ਕੰਪੋਜ਼ ਕਰ ਲਿਆ ਕਰੀਏ। ਠੀਕ ਹੈ।
ਤਾਂ ਇਸ ਕਰਕੇ ਪਹਿਲੀ ਚੀਜ਼ ਤਾਂ ਇਹ ਕਿ ਹਾਰਮੋਨੀਅਮ ਹਰ ਕੋਈ ਸਿੱਖਣਾ ਪਸੰਦ ਕਰਦਾ, ਕੀਰਤਨ ਵਾਲੇ ਵੀ ਅਤੇ ਗਾਉਣ ਵਜਾਉਣ ਵਾਲੇ ਵੀ। ਦੂਜਾ ਜਿਹੜਾ ਆਉਂਦਾ ਆ ਸਾਜ਼ ਕਿ ਹਾਰਮੋਨੀਅਮ ਤੋਂ ਬਾਅਦ ਦੇਖੋ ਤਬਲਾ ਆ ਗਿਆ, ਜਿਹੜਾ ਹਾਰਮੋਨੀਅਮ ਦੇ ਨਾਲ ਪਲੇ ਹੁੰਦਾ ਤਬਲਾ, ਉਹ ਗਾਉਣ ਵਜਾਉਣ ਦੇ ਵਿੱਚ ਵੀ ਪਲੇ ਹੁੰਦਾ ਅਤੇ ਆਪਣੇ ਕੀਰਤਨ ਦੇ ਵਿੱਚ ਵੀ ਪਲੇ ਹੁੰਦਾ, ਹੈ ਨਾ।
ਹਾਂਜੀ ਹਾਂਜੀ।
ਅਤੇ ਸੁਰ ਅਤੇ ਤਾਲ ਇਕੱਠੀਆਂ ਚੱਲਦੇ, ਤੁਹਾਨੂੰ ਵੀ ਪਤਾ ਕਿ ਜੇ ਸੁਰ ਲਈ ਆਪਾਂ ਵਾਜਾ ਵਜਾਉਂਦੇ ਹਾਂ ਤਾਂ ਤਾਲ ਦੇ ਲਈ ਤਬਲਾ ਵੀ ਜ਼ਰੂਰੀ ਹੈ।
ਠੀਕ।
ਸੋ ਤਬਲੇ ਦੀ ਸਿਖਲਾਈ ਵੀ ਹੈਗੀ ਹੈ। ਮੈਂ ਇਕੱਲਾ ਕਲਾਸਿਸ ਨਹੀਂ ਲੈਂਦਾ, ਵੱਖ-ਵੱਖ ਟੀਚਰਸ ਨੇ ਜਿਨ੍ਹਾਂ ਦੁਆਰਾ ਕਲਾਸਿਸ ਅਰੇਂਜ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਨੂੰ ਵੱਖਰੀ ਵੱਖਰੀ ਕਲਾਸਿਸ ਆਪਾਂ ਦਿੱਤੀਆਂ ਹੋਈਆਂ ਨੇ, ਸਾਰਾ ਕੁਝ ਮੈਨੇਜ ਕਰਕੇ।
ਓਕੇ।
ਹਾਰਮੋਨੀਅਮ ਹੋ ਗਿਆ, ਹਾਰਮੋਨੀਅਮ ਦੀ ਕਲਾਸ ਮੈਂ ਲਗਾਉਂਦਾ, ਗਾਉਣਾ ਕਿ ਮੈਂ ਵੋਕਲ ਦੀ ਕਲਾਸ ਮੈਂ ਲਗਾਉਂਦਾ, ਤਬਲੇ ਦੇ ਟੀਚਰ ਵੱਖਰੇ ਹੈਗੇ ਆ। ਹੁਣ ਜੇ ਆਪਾਂ ਗੱਲ ਕਰੀਏ ਅੱਗੇ ਤੰਤੀ ਸਾਜ਼ਾਂ ਦੀ, ਤੰਤੀ ਸਾਜ਼ਾਂ ਦੇ ਵਿੱਚ ਆ ਗਿਆ ਦਿਲਰੁਬਾ, ਤਾਊਸ, ਇਸਰਾਜ, ਤਾਰ ਸ਼ਹਿਨਾਈ, ਹੈ ਨਾ।
ਦਿਲਰੁਬਾ।
ਇਹ ਸਾਜ਼ ਜਿਹੜੇ ਹੈਗੇ ਤੰਤੀ ਸਾਜ਼ ਜਿਨ੍ਹਾਂ 'ਤੇ ਆਪਾਂ ਕੀਰਤਨ ਕਰਦੇ ਹਾਂ।
ਤਾਂ ਤਾਨਪੁਰਾ ਵੀ ਆ ਜਾਂਦਾ ਜੀ।
ਤਾਨਪੁਰਾ, ਤਾਨਪੁਰਾ ਆਪਾਂ ਨੂੰ ਨਾ ਆਪਾਂ ਕਹਿ ਦਈਏ ਕਿ ਜਿਹੜੇ ਬਾਕੀ ਦੇ ਸਾਜ਼ ਨੇ ਉਹਨਾਂ ਨੂੰ ਆਪਾਂ ਨੂੰ ਪਰਫੈਕਟ ਸਿਖਲਾਈ ਦੀ ਲੋੜ ਪੈਂਦੀ ਹੈ। ਤਾਨਪੁਰਾ ਐਸਾ ਸਾਜ਼ ਹੈ ਕਿ ਵਜਾਇਆ ਨਹੀਂ ਜਾਂਦਾ, ਇਹਨੂੰ ਛੇੜਿਆ ਜਾਂਦਾ।
ਅੱਛਾ ਜੀ।
ਹਾਂ, ਇਹ ਸਵਰਮੰਡਲ ਹੋ ਗਿਆ, ਜਿਹੜਾ ਤਾਨਪੁਰਾ ਹੋ ਗਿਆ, ਇਹ ਵਜਾਏ ਨਹੀਂ ਜਾਂਦੇ, ਛੇੜੇ ਜਾਂਦੇ ਨੇ। ਹੁਣ ਕਈ ਮੈਨੂੰ ਸਟੂਡੈਂਟ ਕਹਿੰਦੇ ਸਾਨੂੰ ਤਾਨਪੁਰਾ ਵਜਾਉਣਾ ਸਿਖਾ ਦਿਓ। ਇਹ ਵਜਾਉਣ ਵਾਲਾ ਸਾਜ਼ ਨਹੀਂ, ਇਹ ਛੇੜਨ ਵਾਲਾ ਸਾਜ਼ ਹੈ। ਤਾਨਪੁਰੇ ਦੀ ਹੁਣ ਚਾਰ ਜਾਂ ਪੰਜ ਜਾਂ ਛੇ ਤਾਰਾਂ ਹੁੰਦੀਆਂ ਨੇ, ਹੈ ਨਾ। ਨੋਰਮਲੀ ਜਿਹੜਾ ਆਪਾਂ ਤਾਨਪੁਰਾ ਦੇਖਦੇ ਹਾਂ ਉਹ ਚਾਰ ਤਾਰਾਂ ਵਾਲਾ ਹੁੰਦਾ, ਅਤੇ ਜਿਹੜੇ ਸਾਡੇ ਉਸਤਾਦ ਜੀ ਯੂਜ਼ ਕਰਦੇ ਹੁੰਦੇ ਸੀਗੇ ਅਤੇ ਉਹ ਪੰਜ ਤਾਰਾਂ ਵਾਲਾ, ਅਤੇ ਮੈਂ ਵੀ ਖੁਦ ਉਹਨਾਂ ਤੋਂ ਇੰਸਪਾਇਰ ਹੋ ਕੇ ਪੰਜ ਤਾਰਾਂ ਵਾਲਾ ਯੂਜ਼ ਕਰਦਾ।
ਠੀਕ।
ਪਹਿਲੀ ਤਾਰ, ਦੂਜੀ ਤਾਰ, ਤੀਜੀ, ਚੌਥੀ, ਪੰਜਵੀਂ, ਪਹਿਲੀ, ਦੂਜੀ, ਤੀਜੀ, ਇੱਦਾਂ ਇੱਦਾਂ ਕਰਕੇ ਉਹ ਤਾਰਾਂ ਜਿਹੜੀਆਂ, ਇੱਕ ਤਰੀਕਾ ਹੁੰਦਾ, ਸਿੱਖਣਾ ਜ਼ਰੂਰ ਪੈਂਦਾ ਕਿ ਉਹ ਛੇੜਨਾ ਕਿਵੇਂ ਹੈ।
ਓਕੇ।
ਫਿੰਗਰ ਦੀ ਜਿਹੜੀ ਪੋਜੀਸ਼ਨ ਆ ਉਹ ਸਿੱਖਣੀ ਪੈਂਦੀ ਆ, ਕਿੰਨੀ ਕੁ ਜ਼ੋਰ ਕੇ ਉਹਨੂੰ ਆਪਾਂ ਵਜਾਉਣਾ ਆ ਜਾਂ ਛੇੜਨਾ, ਹੈ ਨਾ।
ਉਹਦੀ ਤਾਰ ਵੀ ਜੋ।
ਹਾਂ, ਜਿਹੜਾ ਆਪਾਂ ਉਹ ਤਾਰ ਨੂੰ ਛੇੜਨਾ ਆ ਤਾਂ ਉਹ ਵੀ ਆਪਾਂ ਨੂੰ ਦੇਖਣਾ ਪੈਂਦਾ ਕਿ ਜੇ ਜ਼ਿਆਦਾ ਜ਼ੋਰ ਕੇ ਕਰਾਂਗੇ ਤਾਂ ਉਹਦੀ ਮਿਠਾਸ ਖਤਮ ਹੋ ਜਾਣੀ ਹੈ, ਤਾਂ ਉਹਨੂੰ ਛੇੜਨਾ ਕਿੱਦਾਂ ਆ ਤਾਂ ਉਹ ਸਿੱਖਣਾ ਪੈਂਦਾ। ਤਾਨਪੁਰਾ ਹੋ ਗਿਆ, ਸਵਰਮੰਡਲ ਹੋ ਗਿਆ, ਇਹ ਛੇੜਨ ਵਾਲੇ ਸਾਜ਼ ਨੇ। ਦਿਲਰੁਬਾ, ਤਾਰ ਸ਼ਹਿਨਾਈ, ਤਾਊਸ, ਇਸਰਾਜ, ਅਤੇ ਇਹ ਜਿਹੜੇ ਸਾਜ਼ ਦੱਸੇ ਕਿ ਇਹਨਾਂ ਦੀ ਸਿਖਲਾਈ ਵੀ ਦਿੱਤੀ ਜਾਂਦੀ, ਜਿਹੜੇ ਇਹ ਸਰੰਦਾ ਹੋ ਗਿਆ ਅਤੇ ਰਬਾਬ ਹੋ ਗਿਆ। ਜਿਹੜੇ ਗੱਜ ਵਾਲੇ ਸਾਜ਼ ਨੇ, ਦਿਲਰੁਬਾ, ਇਸਰਾਜ, ਤਾਰ, ਸ਼ਹਿਨਾਈ, ਤਾਊਸ, ਸਰੰਦਾ, ਇਹਦੀ ਕਲਾਸਿਸ ਮੈਂ ਖੁਦ ਲੈਂਦਾ ਅਤੇ ਜਿਹੜੇ ਰਬਾਬ ਦੀ ਕਲਾਸ ਹੈ ਉਹ ਆਪਣੇ ਜਿਹੜੇ ਨਾਲ ਦੇ ਟੀਚਰ ਹੈਗੇ ਉਹ ਲੈਂਦੇ ਆ ਕਲਾਸ।
ਹੁਣ ਤੁਸੀਂ ਇੱਕ ਗੱਲ ਹੋਰ ਜਿਹੜੀ ਮੈਨੂੰ ਮੈਂ ਪੁੱਛਣੀ ਚਾਹੁੰਦਾ ਨਿੱਜੀ ਤੌਰ 'ਤੇ ਵੀ, ਤੁਹਾਡੇ ਜਦੋਂ ਮੈਂ ਅਕਾਊਂਟ ਨੂੰ ਦੇਖਦਾ ਨਾ, ਉਹਦੇ ਵਿੱਚ ਤੁਸੀਂ ਔਨਲਾਈਨ ਕਲਾਸ ਨੂੰ ਜ਼ਿਆਦਾ ਪ੍ਰੈਫਰ ਕਰ ਰਹੇ ਹੋ, ਉਹਦੇ ਪਿੱਛੇ ਰੀਜ਼ਨ ਕਾਰਨ?
ਜੀ ਬਿਲਕੁਲ, ਔਨਲਾਈਨ ਦਾ ਰੀਜ਼ਨ ਇਹ ਹੈ ਕਿ ਜੇ ਆਪਾਂ ਮੰਨ ਲਈਏ ਆਫਲਾਈਨ ਕਲਾਸਿਸ ਦੀ ਪਹਿਲਾਂ ਆਪਾਂ ਗੱਲ ਕਰੀਏ, ਆਫਲਾਈਨ ਕਲਾਸਿਸ ਦਾ ਜਿਹੜਾ ਬੰਦਾ ਬੰਦੇ ਨੂੰ ਹਾਜ਼ਰ ਹੋਣਾ ਪੈਂਦਾ, ਹਾਜ਼ਰ ਹੋਣਾ ਪੈਂਦਾ।
ਹਾਂਜੀ, ਉਹ ਤਾਂ ਹੈ,
ਜੇ ਮੰਨ ਲਓ ਮੈਂ ਆਪਣੇ ਸ਼ਹਿਰ ਬੁਢਲਾਡੇ ਵਿਖੇ ਕਲਾਸ ਲਗਾ ਰਿਹਾ, ਤਾਂ ਉੱਥੇ ਹਾਜ਼ਰ ਹੋ ਕੇ ਮੈਂ ਕਿੰਨੇ ਕੁ ਬੱਚਿਆਂ ਦੀ ਕਲਾਸ ਲਗਾ ਸਕਦਾ, ਕਿੰਨੇ ਕੁ ਬੱਚਿਆਂ ਦੀ ਕਲਾਸ ਲਗਾ ਸਕਦਾ ਅਤੇ ਅਤੇ ਕਿਹੜੇ ਕਿਹੜੇ ਬੱਚਿਆਂ ਦੀ ਕਲਾਸ ਲਗਾ ਸਕਦਾ? ਉਹ ਬੱਚੇ ਜਿਹੜੇ ਮੇਰੇ ਨੇੜੇ ਤੇੜੇ ਰਹਿੰਦੇ ਆ, ਠੀਕ ਹੈ ਜੀ, ਜਿਹੜਾ ਏਰੀਆ ਛੋਟਾ, ਜਿਹੜੇ ਪਹੁੰਚ ਕਰ ਸਕਦੇ ਆ।
ਜਿਹੜੇ ਤੁਹਾਡੇ ਤੱਕ ਪਹੁੰਚ ਕਰ ਸਕਦੇ ਆ।
ਠੀਕ ਹੈ, ਕੋਈ ਇੱਕ ਦੋ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜੇ ਰਹਿੰਦੇ ਨੇ ਉਹ ਆ ਜਾਣਗੇ, ਠੀਕ ਹੈ। ਜਿਨ੍ਹਾਂ ਨੂੰ ਸਿੱਖਣ ਦੀ ਤਾਂਘ ਹੈਗੀ, ਮੇਰੇ ਕੋਲ ਚਾਲੀ ਚਾਲੀ ਕਿਲੋਮੀਟਰ, ਤੀਹ ਤੀਹ ਕਿਲੋਮੀਟਰ ਤੋਂ ਸਿੱਖਣ ਆ ਰਹੇ ਨੇ ਬੱਚੇ, ਜਿਨ੍ਹਾਂ ਦੇ ਅੰਦਰ ਤਾਂਘ ਹੈਗੀ ਹੈ, ਇੰਟਰਸਟ ਹੈਗਾ ਕਿ ਜਿਨ੍ਹਾਂ ਨੇ ਸਿੱਖਣਾ ਹੈ ਆਫਲਾਈਨ, ਤਾਂ ਉਹ ਮੇਰੇ ਕੋਲ ਆ ਰਹੇ ਨੇ ਤੀਹ ਤੀਹ ਚਾਲੀ ਕਿਲੋਮੀਟਰ ਤੋਂ ਵੀ, ਠੀਕ ਹੈ ਜੀ।
ਤਾਂਘ ਹੈਗੀ ਆ।
ਹੁਣ ਗੱਲ ਕਰੀਏ ਔਨਲਾਈਨ ਕਲਾਸਿਸ ਨੂੰ ਮੈਂ ਪ੍ਰੈਫਰ ਕਿਉਂ ਕਰਦਾ। ਔਨਲਾਈਨ ਕਲਾਸਿਸ ਦੇ ਵਿੱਚ ਜਿਹੜਾ ਏਰੀਆ ਉਹ ਅਨਲਿਮਟਿਡ ਹੋ ਜਾਂਦਾ ਕਿ ਕਿਸੇ ਵੀ ਕੋਨੇ ਤੋਂ, ਪੂਰੀ ਦੁਨੀਆ ਦੇ ਵਿੱਚੋਂ ਕਿਸੇ ਵੀ ਕੋਨੇ ਤੋਂ ਜਿਹੜਾ ਬੱਚਾ ਔਨਲਾਈਨ ਕਲਾਸਿਸ ਜਿਹੜੀ ਜੁਆਇਨ ਕਰ ਸਕਦਾ। ਔਨਲਾਈਨ ਕਲਾਸਿਸ ਉਹ ਭਾਵੇਂ ਅਮੈਰੀਕਾ ਤੋਂ ਹੋਵੇ, ਉਹ ਭਾਵੇਂ ਕੈਨੇਡਾ ਤੋਂ ਹੋਵੇ, ਉਹ ਭਾਵੇਂ ਇਟਲੀ ਤੋਂ ਹੋਵੇ ਅਤੇ ਉਹ ਭਾਵੇਂ ਇੰਡੀਆ ਦੇ ਵਿੱਚ ਕਿਸੇ ਸਟੇਟ ਤੋਂ ਹੀ ਕਿਉਂ ਨਾ ਹੋਵੇ। ਗੁਜਰਾਤ, ਰਾਜਸਥਾਨ, ਮਹਾਰਾਸ਼ਟਰ, ਇੱਧਰੋਂ ਇੰਨੀਆਂ ਕਾਲਸ ਆਉਂਦੀਆਂ ਨੇ ਨਾ, ਇੰਨੀਆਂ ਕਾਲਸ ਆਉਂਦੀਆਂ ਨੇ। ਅਤੇ ਆਹ ਜਿਹੜੀਆਂ ਤਿੰਨ ਸਟੇਟਾਂ ਨੇ ਨਾ, ਮਹਾਰਾਸ਼ਟਰ, ਗੁਜਰਾਤ, ਰਾਜਸਥਾਨ, ਇਹ ਤਿੰਨ ਸਟੇਟਾਂ ਇੱਦਾਂ ਦੀਆਂ ਨੇ ਜਿਨ੍ਹਾਂ ਤੋਂ ਜਿਨ੍ਹਾਂ ਦੇ ਕਾਲ ਮੈਸੇਜ ਤੋਂ ਹੀ ਮੈਂ ਔਨਲਾਈਨ ਕਲਾਸਿਸ ਸਟਾਰਟ ਕੀਤੀਆਂ ਸੀ।
ਓਕੇ,
ਕੁਝ ਸਾਲ ਪਹਿਲਾਂ ਜਿਹੜੀ ਔਨਲਾਈਨ ਕਲਾਸਿਸ ਦਾ ਮੈਂ ਉਪਰਾਲਾ ਕੀਤਾ ਸੀ, ਤਾਂ ਉਹ ਇਹਨਾਂ ਦੀ ਕਾਲਸ ਟੈਕਸਟ ਦੇ ਸਦਕਾ ਹੀ ਕੀਤਾ ਸੀ ਕਿ ਜਿਹੜੇ ਦੂਰ ਬੈਠੇ, ਜਿਹੜੇ ਕਹਿੰਦੇ ਸਾਨੂੰ ਕੋਈ ਸਿਖਾਉਣ ਵਾਲਾ ਨਹੀਂ ਹੈਗਾ, ਠੀਕ ਹੈ ਜੀ, ਸਿਖਾਉਣ ਵਾਲਾ ਨਹੀਂ।
ਠੀਕ।
ਪਹਿਲੀ ਚੀਜ਼ ਤਾਂ ਇਹ ਕਿ ਉਹਨਾਂ ਨੂੰ ਸਿਖਾਉਣ ਵਾਲਾ ਨਹੀਂ ਹੈ ਨਾ, ਤਾਂ ਔਨਲਾਈਨ ਕਲਾਸਿਸ ਅਰੇਂਜ ਕੀਤੀਆਂ ਗਈਆਂ। ਦੂਜਾ ਕਿਉਂ ਮੈਂ ਪ੍ਰੈਫਰ ਕਰਦਾ ਔਨਲਾਈਨ ਕਲਾਸਿਸ ਦਾ, ਹੁਣ ਬੱਚੇ ਨੇ, ਉਹਨਾਂ ਕੋਲ ਸਕੂਲ ਦੀ ਪੜ੍ਹਾਈ ਹੋਣ ਕਰਕੇ ਸਮਾਂ ਨਹੀਂ ਮਿਲਦਾ। ਆਪਾਂ ਸਭ ਜਾਣਦੇ ਹਾਂ, ਸਕੂਲ ਸਵੇਰੇ ਬੱਚਾ ਜਾਂਦਾ ਸੱਤ ਅੱਠ ਨੌ ਵਜੇ, ਜਿੰਨੀ ਵੀ ਟਾਈਮਿੰਗ ਹੈ, ਸਵੇਰੇ ਉਠਾ ਕੇ ਤਿਆਰ ਕਰਕੇ ਉਹਨਾਂ ਨੂੰ ਸਕੂਲ ਭੇਜਿਆ ਜਾਂਦਾ। ਕੋਈ ਦੋ ਵਜੇ ਆਉਂਦਾ, ਕੋਈ ਤਿੰਨ ਵਜੇ ਆਉਂਦਾ, ਜੋ ਦੂਰ ਦੇ ਬੱਚੇ ਹਾਂ, ਅਤੇ ਚਾਰ ਵਜੇ ਤੱਕ ਮੰਨ ਕੇ ਚੱਲੋ ਕਿ ਬੱਚੇ ਆਉਂਦੇ ਆ, ਘਰ ਆਉਂਦੇ ਨੇ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਕੇ ਉਹਨਾਂ ਨੂੰ ਲੰਚ ਵਗੈਰਾ ਕਰਵਾ ਕੇ ਤਾਂ ਉਹਨਾਂ ਨੂੰ ਫਿਰ ਟਿਊਸ਼ਨ ਭੇਜਿਆ ਜਾਂਦਾ।
ਅਲੱਗ-ਅਲੱਗ ਸਕੂਲ ਦੀ ਟਾਈਮਿੰਗ ਵੱਖੋ ਵੱਖਰੀ ਹੁੰਦੀ ਆ।
ਟਿਊਸ਼ਨਸ ਆਪਣੀਆਂ ਇੰਨੀਆਂ ਜ਼ਿਆਦਾ ਨੇ ਕਿ ਬੱਚਾ ਜਦੋਂ ਟਿਊਸ਼ਨਸ ਤੋਂ ਘਰ ਆਉਂਦਾ ਤਾਂ ਘੱਟੋ ਘੱਟ ਸੱਤ ਅੱਠ ਵੱਜ ਚੁੱਕੇ ਹੁੰਦੇ ਆ, ਜਿੰਨਾ ਟਿਊਸ਼ਨ ਦੀ ਟਾਈਮਿੰਗਸ ਹੈਗੀਆਂ। ਸੋ ਇਸ ਪੂਰੀ ਦਿਹਾੜੀ ਦੇ ਵਿੱਚ ਬੱਚੇ ਨੂੰ ਟਾਈਮ ਨਹੀਂ ਲੱਗਦਾ। ਦੂਜੇ ਉਹ ਜਿਹੜੇ ਆਪਣੀ ਜੌਬ ਕਰਦੇ ਆ, ਜਿਨ੍ਹਾਂ ਨੇ ਸਾਰਾ ਦਿਨ ਜੌਬ 'ਤੇ ਰਹਿੰਦੇ ਆ, ਅਤੇ ਜਿਨ੍ਹਾਂ ਨੇ ਹੁਣ ਨੌ ਦਸ ਵਜੇ ਤੱਕ ਆਪਣੀ ਸ਼ੋਪ 'ਤੇ ਜਾਣਾ ਜਾਂ ਆਪਣੀ ਜੌਬ 'ਤੇ ਜਾਣਾ, ਅਤੇ ਉਹ ਵੀ ਸ਼ਾਮ ਨੂੰ ਘਰੇ ਮੁੜਦੇ ਆ, ਅਤੇ ਜਦੋਂ ਸ਼ਾਮ ਨੂੰ ਆਉਂਦੇ ਨੇ ਤਾਂ ਉਹਨਾਂ 'ਚ ਇੰਨੀ ਹਿੰਮਤ ਨਹੀਂ ਹੁੰਦੀ ਕਿ ਉਹ ਕਿਤੇ ਜਾ ਕੇ ਸਿੱਖ ਸਕਣ ਆਫਲਾਈਨ।
ਉਹ ਵੀ ਸਾਰਾ ਦਿਨ ਉਹ ਵੀ ਸਾਰਾ ਦਿਨ ਜੋਬ 'ਤੇ ਰਹਿੰਦੇ ਆ।
ਬਚਿਆ ਸੰਡੇ। ਸੰਡੇ ਦੇ ਵਿੱਚ ਹਰ ਕੋਈ ਚਾਹੁੰਦਾ ਕਿ ਮੈਂ ਆਰਾਮ ਕਰਾਂ।
ਜੇ ਆਰਾਮ ਨਹੀਂ ਤੇ ਕੋਈ ਨਾ ਕੋਈ ਕੰਮ ਹੁੰਦੇ ਜਿਹੜੇ ਪੈਂਡਿੰਗ ਪਏ ਹੁੰਦੇ ਆ।
ਹੂੰ ਹੁਣ ਜਿਹੜੇ ਜੋਬ ਵਾਲੇ ਨੇ, ਹੈ ਨਾ, ਜਿਹੜੇ ਬਿਜ਼ਨਸ ਵਾਲੇ ਹੈਗੇ ਆ, ਉਹ ਸਾਰਾ ਹਫ਼ਤਾ ਕੰਮ ਕਰਦੇ ਨੇ ਅਤੇ ਸੰਡੇ ਇੱਕ ਤਾਂ ਉਹ ਪਰਿਵਾਰ ਨੂੰ ਟਾਈਮ ਦਿੰਦੇ ਆ, ਉਹਨਾਂ ਦੇ ਬੱਚਿਆਂ ਨੂੰ ਟਾਈਮ ਦਿੰਦੇ ਆ, ਅਤੇ ਦੂਜੀ ਗੱਲ ਜਿਵੇਂ ਤੁਹਾਡੇ ਵਾਲੀ ਗੱਲ ਕਿ ਜਿਹੜੇ ਕੰਮ ਪੈਂਡਿੰਗ ਪਏ ਹੁੰਦੇ ਨੇ ਤਾਂ ਉਹ ਕੰਮ ਪੈਂਡਿੰਗ ਕਰਦੇ ਆ।
ਹਾਂਜੀ ਹਾਂਜੀ।
ਸੋ ਇਹ ਚੀਜ਼ਾਂ ਕਰਕੇ ਉਹਨਾਂ ਨੂੰ ਸਮਾਂ ਨਹੀਂ ਲੱਗਦਾ। ਬੱਚਿਆਂ ਨੂੰ ਸਕੂਲਾਂ ਕਰਕੇ, ਹੈ ਨਾ, ਜਾਂ ਕਾਲਜ ਕਰਕੇ, ਜਿਹੜੇ ਵੱਡੇ ਨੇ ਉਹਨਾਂ ਨੂੰ ਜੋਬ ਬਿਜ਼ਨਸ ਕਰਕੇ ਟਾਈਮ ਨਹੀਂ ਲੱਗਦਾ। ਹੁਣ ਆਪਾਂ ਕੀ ਕੀਤਾ ਇਹਨਾਂ ਦਾ ਹੱਲ ਕਰਨ ਦੇ ਲਈ, ਔਨਲਾਈਨ ਕਲਾਸਿਸ ਤਾਂ ਜਿਹੜੀਆਂ ਚੱਲ ਰਹੀਆਂ ਸੀ, ਔਨਲਾਈਨ ਕਲਾਸਿਸ ਚੱਲ ਰਹੀਆਂ ਸੀ, ਹੁਣ ਆਪਾਂ ਇੱਕ ਨਵਾਂ ਕੀ ਕੀਤਾ, ਔਨਲਾਈਨ ਦੇ ਕੋਰਸ ਬਣਾ ਦਿੱਤੇ ਗਏ।
ਓਕੇ।
ਹੁਣ ਇੱਕ ਇਹ ਚੀਜ਼ ਪ੍ਰਮੋਟ ਕੀਤੀ ਅੱਗੇ, ਕਿੱਦਾਂ ਕੀਤੀ ਹੈ, ਜਿੱਦਾਂ ਹੁਣ ਔਨਲਾਈਨ ਦੇ ਵਿੱਚ ਵੀ ਅੱਗੇ ਕੀ ਪ੍ਰੋਬਲਮ ਆ ਰਹੀ ਸੀ ਇੰਨੇ ਸਾਲਾਂ ਤੋਂ ਚਲਾਉਂਦੇ ਹੋਏ, ਬੱਚੇ ਕਰਦੇ ਸੀ ਕਾਲ ਕਿ ਸਾਡੀ ਇਸ ਟਾਈਮ ਕਲਾਸ ਲਗਾ ਦਿੱਤੀ ਜਾਵੇ। ਹੁਣ ਮੈਨੂੰ ਟਾਈਮ ਨਹੀਂ ਸੀ ਲੱਗਦਾ ਕਿਉਂਕਿ ਮੇਰੇ ਕੋਲ ਪਹਿਲਾਂ ਹੀ ਐਡਵਾਂਸ ਬੁਕਿੰਗ ਹੁੰਦੀ ਹੈ ਕਲਾਸ ਦੀ, ਅਤੇ ਕੋਈ ਐਟ ਅ ਟਾਈਮ ਕਵੇ ਮੇਰੀ ਹੁਣ ਲਗਾ ਦਿਓ ਕਲਾਸ, ਨਹੀਂ ਪੋਸੀਬਲ ਨਹੀਂ ਹੈਗੀ।
ਓਕੇ।
ਅਤੇ ਹਾਂ ਬਿਲਕੁਲ, ਅਤੇ ਹੁਣ ਆਪਾਂ ਪ੍ਰਾਈਵੇਟ ਸੈਸ਼ਨਸ ਦਿੰਦੇ ਹਾਂ ਇਕੱਲੇ ਇਕੱਲੇ ਬੱਚਿਆਂ ਨੂੰ।
ਕਿਉਂਕਿ ਸਾਰੇ ਸੇਮ ਟਾਈਮ ਨਹੀਂ ਨਾ ਦੇ ਸਕਦੇ।
ਹੁਣ ਦੇਖੋ ਆਫਲਾਈਨ ਕਲਾਸ ਦੇ ਵਿੱਚ ਤਾਂ ਭਾਵੇਂ ਮੈਂ ਪੰਜਾਹ ਸਟੂਡੈਂਟ ਦੇਖੋ ਦੋ ਘੰਟਿਆਂ ਦੇ ਵਿੱਚ ਮੈਂ ਕਲਾਸ ਲਗਾ ਲਵਾਂ, ਹੁਣ ਜੇ ਪੰਜਾਹ ਸਟੂਡੈਂਟ ਨੂੰ ਮੈਂ ਇਕੱਲੇ ਇਕੱਲੇ ਨੂੰ ਟਾਈਮ ਦੇਣਾ, ਕਿਸੇ ਨੂੰ ਪੰਦਰਾਂ ਮਿੰਟ, ਕਿਸੇ ਨੂੰ ਅੱਧਾ ਘੰਟਾ, ਕਿਸੇ ਨੂੰ ਪੌਣਾ ਘੰਟਾ, ਲਗਾ ਲਓ ਹਿਸਾਬ ਕੀ ਟਾਈਮਿੰਗ ਬਣੀ, ਕੀ ਮੇਰੇ ਬਿਜ਼ੀ ਹੋਣ ਦਾ ਸਕੈਡਿਊਲ ਹੈ ਨਾ। ਹੁਣ ਹਰ ਇੱਕ ਨੂੰ ਪ੍ਰਾਈਵੇਟ ਸੈਸ਼ਨ ਮਿਲਦੇ ਆ ਜਿਹੜੇ ਬੱਚੇ ਪ੍ਰਾਈਵੇਟ ਸੈਸ਼ਨਸ ਲਗਾ ਰਹੇ ਆ। ਅਤੇ ਹੁਣ ਦੂਜੀ ਗੱਲ, ਹੁਣ ਪ੍ਰਾਈਵੇਟ ਸੈਸ਼ਨਸ ਦੀ ਟਾਈਮਿੰਗ ਨਹੀਂ ਸੀ ਸੈੱਟ ਆਉਂਦੀ ਕਈ ਬੱਚਿਆਂ ਨਾਲ। ਹੁਣ ਉਹ ਬੱਚੇ ਜਾਂ ਉਹ ਵੱਡੇ ਜਿਨ੍ਹਾਂ ਦੀ ਟਾਈਮਿੰਗ ਨਹੀਂ ਸੀ ਸੈੱਟ ਆਉਂਦੀ ਮੇਰੇ ਨਾਲ, ਜਿਹੜੇ ਐਡਵਾਂਸ ਬੁਕਿੰਗ ਨਹੀਂ ਸੀ ਕਰ ਸਕਦੇ ਆਪਣੇ ਬਿਜ਼ੀ ਸਕੈਡਿਊਲ ਦੇ ਹਿਸਾਬ ਨਾਲ, ਅਤੇ ਜਦੋਂ ਐਟ ਅ ਟਾਈਮ ਮੈਨੂੰ ਕਹਿੰਦੇ ਸੀ ਤਾਂ ਮੇਰੇ ਕੋਲ ਟਾਈਮ ਨਹੀਂ ਹੁੰਦਾ, ਉਹਨਾਂ ਦੇ ਲਈ ਆਪਾਂ ਇੱਕ ਹੱਲ ਕੀਤਾ, ਔਨਲਾਈਨ ਰਿਕਾਰਡਡ ਕੋਰਸ ਲਾਂਚ ਕੀਤੇ ਨੇ।
ਅੱਛਾ ਜੀ।
ਔਨਲਾਈਨ ਰਿਕਾਰਡਡ ਕੋਰਸ ਦੇ ਵਿੱਚ ਕੀ ਹੁੰਦਾ ਕਿ ਜਿਹੜੀਆਂ ਕਲਾਸਿਸ ਤੁਹਾਨੂੰ ਮੈਂ ਪ੍ਰਾਈਵੇਟ ਸੈਸ਼ਨਸ ਦੇ ਵਿੱਚ ਦੇਣੀਆਂ ਨੇ, ਉਹ ਕਲਾਸਿਸ ਨੂੰ ਰਿਕਾਰਡ ਕੀਤਾ ਗਿਆ ਚੰਗੇ ਤਰੀਕੇ ਦੇ ਨਾਲ ਸਮਝਾਉਣ ਲਈ। ਉਹ ਕਲਾਸਿਸ ਨੂੰ ਰਿਕਾਰਡ ਕਰਕੇ ਇੱਕ ਕੋਰਸ ਦੇ ਵਿੱਚ ਆਪਾਂ ਉਹਨੂੰ ਰੂਪ ਦੇ ਦਿੱਤਾ, ਉਹਨਾਂ ਦੇ ਵੱਖਰੀ ਹੈਡਿੰਗਸ ਨੇ, ਤੁਹਾਨੂੰ ਸਭ ਕੁਝ ਸਮਝ ਲੱਗੇਗਾ।
ਟਾਈਟਲ ਵੱਖੋ ਵੱਖਰੇ ਹੋ ਗਏ ਉਹਨਾਂ ਦੇ।
ਹਾਂ, ਟਾਈਟਲ ਵੱਖਰੇ ਵੱਖਰੇ ਹੋ ਗਏ, ਹੈਡਿੰਗ ਵੱਖਰੀ ਵੱਖਰੀ ਹੋ ਗਈ। ਤਾਂ ਜਿਹੜੇ ਉਹ ਰਿਕਾਰਡਡ ਕੋਰਸ ਨੇ, ਜਦੋਂ ਤੁਸੀਂ ਉਹ ਪਰਚੇਜ਼ ਕਰਦੇ ਹੋ, ਬਹੁਤ ਮਾਮੂਲੀ ਜਿਹੀ ਉਹਦੀ ਫੀਸ ਰੱਖੀ ਹੋਈ ਹੈ, ਬਹੁਤ ਘੱਟ। ਅਤੇ ਮੈਂ ਤੁਹਾਨੂੰ ਦੱਸਦਾ ਕਿ ਜੇ ਆਪਾਂ ਨੇੜੇ ਤੋਂ ਨੇੜੇ ਵੀ ਆਪਾਂ ਆਫਲਾਈਨ ਕਲਾਸ ਲਗਾਉਂਦੇ ਹਾਂ ਆਪਣੇ ਏੜ ਗੇੜ ਵੀ, ਅੱਜ ਕੱਲ੍ਹ ਕੀ ਹੁੰਦਾ ਕਿ ਹਜ਼ਾਰ ਰੁਪਏ ਮਹੀਨਾ ਤਾਂ ਬਹੁਤ ਨੋਰਮਲ ਜਿਹੀ ਚੀਜ਼ ਹੈ ਇੱਥੇ।
ਜਿਹੜੇ ਲੈਂਦੇ ਆ ਸਿਖਲਾਉਣ ਵਾਲੇ।
ਹਾਂ, ਇੱਕ ਹਜ਼ਾਰ ਰੁਪਏ ਮਹੀਨਾ ਸਾਰੇ ਪਾਸੇ ਚੱਲਦਾ, ਕੋਈ ਸੱਤ ਸੌ ਲੈ ਲੇ, ਕੋਈ ਅੱਠ ਸੌ ਲੈ ਲੇ, ਵੱਖਰੀ ਗੱਲ ਹੈ ਕਿ ਹਜ਼ਾਰ ਰੁਪਏ ਇੱਕ ਮੈਂ ਆਈਡੀਆ ਲਗਾ ਕੇ ਚੱਲਦਾ ਐਵਰੇਜ ਦਾ ਕਿ ਹਰ ਕੋਈ ਦਿੰਦਾ ਹੈ ਮਹੀਨੇ ਦਾ।
ਇੱਕ ਮਹੀਨੇ ਦਾ ਹਜ਼ਾਰ ਰੁਪਈਆ ਲੈਂਦੇ ਨੇ ਤੇ ਹਫਤੇ ਦੇ ਵਿੱਚ ਇੱਕ ਜਾਂ ਦੋ ਕਲਾਸਿਸ ਹੁੰਦੀਆਂ ਨੇ ਹਾਰਡਲੀ, ਜਾਂ ਹਫਤੇ 'ਚ ਇੱਕ ਕਲਾਸ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਕੋਈ ਇੱਦਾਂ ਨਹੀਂ ਵੀ ਜਾਣ ਕੇ ਘੱਟ ਕਲਾਸਿਸ ਹੁੰਦੀਆਂ ਨੇ। ਇਹਦੇ ਵਿੱਚ ਇੱਕ ਮਕਸਦ ਹੁੰਦਾ ਕਿ ਜਿੱਦਾਂ ਇੱਕ ਕਲਾਸ ਲਗਾਈ, ਉਹਦੇ ਵਿੱਚ ਲੈਸਨ ਦਿੱਤਾ, ਅਗਲੀ ਕਲਾਸ ਦੇ ਵਿੱਚ ਉਹਨੂੰ ਸੁਣਾਉਣਾ ਹੁੰਦਾ। ਤਾਂ ਇਹ ਮਿਊਜ਼ਿਕ ਐਸੀ ਚੀਜ਼ ਹੈ, ਪ੍ਰੈਕਟੀਕਲ ਬੇਸ ਆ, ਤਾਂ ਇਹਦੇ ਰਿਆਜ਼ ਕਰਨ ਦੇ ਲਈ ਸਮਾਂ ਚਾਹੀਦਾ।
ਹਾਂਜੀ ਹਾਂਜੀ।
ਦੂਜੀ ਚੀਜ਼, ਜਿਵੇਂ ਹੁਣ ਇਹ ਆਨਲਾਈਨ ਕਲਾਸਿਸ ਦੀ ਹਫਤੇ ਦੇ ਵਿੱਚ ਇੱਕ ਜਾਂ ਦੋ ਕਲਾਸਿਸ ਹੋਈਆਂ, ਠੀਕ ਹੈ ਜੀ, ਤਾਂ ਇੱਕ ਮਹੀਨੇ ਦੀ ਮੰਨ ਲਓ ਹਜ਼ਾਰ ਰੁਪਏ ਫੀਸ ਹੈ। ਹੁਣ ਜੇ ਆਪਾਂ ਗੱਲ ਕਰੀਏ ਬੇਸਿਕ ਦੀ, ਜੇ ਬੇਸਿਕ ਕਲੀਅਰ ਕਰਨਾ ਹੋਵੇ ਨਾ, ਬੇਸਿਕ ਕਲੀਅਰ ਕਰਨਾ ਹੋਵੇ ਤੇ ਜੇ ਤਾਂ ਵਧੀਆ ਮੈਮਰੀ ਵਾਲਾ ਬੱਚਾ ਹੈ, ਕੋਈ ਸਟੂਡੈਂਟ ਸਿੱਖਣ ਵਾਲਾ ਹੈ, ਵਧੀਆ ਇੰਟਰਸਟ ਵਾਲਾ, ਤਾਂ ਉਹ ਬੇਸਿਕ ਨੂੰ ਨਾ ਨਾ ਕਰਦੇ ਵੀ ਚਾਰ ਤੋਂ ਛੇ ਮਹੀਨਿਆਂ ਤੱਕ ਸਿੱਖਦਾ, ਬੇਸਿਕ ਕਲੀਅਰ ਕਰਦਾ, ਜਿਹੜਾ ਹਾਰਮੋਨੀਅਮ ਤੇ ਬੇਸਿਕ ਕਲੀਅਰ ਕਰਦਾ।
ਹੂੰ ਹੂੰ।
ਤੇ ਜਿਹੜੇ ਗੁਰਬਾਣੀ ਸਿੱਖਣ ਵਾਲੇ, ਕੀਰਤਨ ਸਿੱਖਣ ਵਾਲੇ ਬੱਚੇ ਨੇ, ਹੁਣ ਉਹ ਵੀ ਦੇਖੀਏ ਕਿ ਜਿਹੜੇ ਬੇਸਿਕ ਜਿਨ੍ਹਾਂ ਨੇ ਕੀਤਾ ਹੋਇਆ, ਉਹ ਮੰਨ ਕੇ ਚੱਲੋ ਕਿ ਇੱਕ ਕਲਾਸ ਦੇ ਵਿੱਚ, ਮੰਨ ਕੇ ਚੱਲੋ ਮੈਂ ਹੁਣ ਹਫਤੇ ਦੇ ਵਿੱਚ ਦੋ ਕਲਾਸਿਸ ਲਗਾਉਣਾ, ਇੱਕ ਕਲਾਸ ਦੇ ਵਿੱਚ ਉਹਨਾਂ ਨੂੰ ਲੈਸਨ ਦਿੱਤਾ ਗਿਆ, ਦੂਜੀ ਕਲਾਸ ਦੇ ਵਿੱਚ ਸੁਣ ਲਿਆ, ਤੀਜੀ ਕਲਾਸ ਦੇ ਵਿੱਚ ਉਹ ਪੂਰਾ ਸਾਰਾ ਸ਼ਬਦ ਹੁੰਦਾ, ਚੌਥੀ ਕਲਾਸ ਦੇ ਵਿੱਚ ਮਤਲਬ ਉਹ ਸਾਰਾ ਟੈਸਟ ਹੁੰਦਾ ਕਿ ਓਵਰਆਲ ਉਹਨੂੰ ਫਾਈਨਲ ਕੀਤਾ ਜਾਂਦਾ।
ਓਕੇ।
ਇੱਕ ਐਵਰੇਜ ਲਗਾ ਕੇ ਚੱਲੇ ਕਿ ਇੱਕ ਮਹੀਨੇ ਦੇ ਵਿੱਚ ਜਿਹੜਾ ਇੱਕ ਅੱਛਾ ਸਟੂਡੈਂਟ ਆ, ਵਧੀਆ ਸਟੂਡੈਂਟ ਆ, ਉਹ ਦੋ ਤੋਂ ਤਿੰਨ ਸ਼ਬਦ ਕਰ ਸਕਦਾ, ਤੇ ਜਿਹੜਾ ਬਿਲਕੁਲ ਬਿਗਨਰ ਆ ਉਹ ਇੱਕ ਮਹੀਨੇ 'ਚ ਇੱਕ ਸ਼ਬਦ ਮਸਾਂ ਸਿੱਖਦਾ।
ਓਕੇ।
ਠੀਕ ਹੈ ਜੀ। ਜੇ ਆਪਾਂ ਮੰਨ ਕੇ ਚੱਲੋ ਨੌ ਤੋਂ ਦਸ ਸ਼ਬਦ ਕਰਨੇ ਹੋਣ ਨਾ, ਤਾਂ ਭਾਵੇਂ ਵਧੀਆ ਵਾਲਾ ਬੱਚਾ ਦੇਖੀਏ ਵੀ ਉਹਨੇ ਛੇ ਕੁ ਮਹੀਨਿਆਂ ਦੇ ਵਿੱਚ ਕਵਰ ਕਰਨੇ ਨੇ, ਜੇ ਆਪਾਂ ਮਹੀਨੇ 'ਚ ਦੋ ਸ਼ਬਦਾਂ ਦਾ ਆਈਡੀਆ ਲਾ ਕੇ ਚੱਲੀਏ ਤਾਂ ਉਹ ਪੰਜ ਕੁ ਮਹੀਨਿਆਂ ਦੇ ਵਿੱਚ ਕਵਰ ਕਰੂਗਾ, ਤੇ ਜਿਹੜਾ ਕੋਈ ਬਿਗਨਰ ਆ ਉਹਨੇ ਘੱਟੋ ਘੱਟ ਅੱਠ ਦਸ ਮਹੀਨਿਆਂ ਦੇ ਵਿੱਚ ਉਹੀ ਨੌ ਦਸ ਸ਼ਬਦ ਕਰਨੇ ਆ।
ਹੂੰ।
ਠੀਕ ਹੈ ਜੀ। ਤੇ ਜਿਹੜਾ ਬੇਸਿਕ ਹੈ, ਜਿਹੜਾ ਵਧੀਆ ਬੱਚਾ ਉਹਨੇ ਚਾਰ ਤੋਂ ਛੇ ਮਹੀਨਿਆਂ 'ਚ ਬੇਸਿਕ ਕਲੀਅਰ ਕਰਨਾ, ਤੇ ਜੇ ਕੋਈ ਬਿਗਨਰ ਆ ਤਾਂ ਉਹ ਸਾਲ ਵੀ ਲਾ ਸਕਦਾ ਬੇਸਿਕ ਕਲੀਅਰ ਕਰਨ ਨੂੰ। ਹੁਣ ਆਪਾਂ ਗੱਲ ਆਉਂਦੇ ਫੀਸ ਤੇ। ਇੱਕ ਮਹੀਨੇ ਦੀ ਮੰਨ ਕੇ ਚਲੋ ਮੈਂ ਘੱਟ ਤੋਂ ਘੱਟ ਹਜ਼ਾਰ ਰੁਪਏ ਫੀਸ ਲਗਾਈ ਹੈ, ਤੇ ਤੁਹਾਨੂੰ ਵੀ ਪਤਾ ਹਜ਼ਾਰ ਰੁਪਏ ਫੀਸ ਬਹੁਤ ਘੱਟ ਜਣੇ ਲੈਂਦੇ ਨੇ, ਕੋਈ ਦੋ ਹਜ਼ਾਰ ਲੈਂਦਾ, ਕੋਈ ਤਿੰਨ ਹਜ਼ਾਰ ਲੈਂਦਾ, ਕੋਈ ਪੰਜ ਪੰਜ ਹਜ਼ਾਰ, ਵੱਖ ਵੱਖ, ਹੈ ਨਾ।
ਵੱਖ ਵੱਖ ਰੇਟ। ਹਾਂਜੀ ਹਾਂਜੀ।
ਤੇ ਮੈਂ ਘੱਟੋ ਘੱਟ ਹਜ਼ਾਰ ਲਾ ਕੇ ਚੱਲਦਾ, ਤੇ ਤੁਸੀਂ ਸਾਲ ਦੀ ਤਾਂ ਰਹਿਣ ਦਿਓ, ਜਿਹੜੇ ਬਿਗਨਰਸ ਨੇ ਉਹਨਾਂ ਦੀ ਤਾਂ ਗੱਲ, ਤੁਸੀਂ ਐਡਵਾਂਸ ਦੀ ਗੱਲ ਕਰ ਲਓ, ਜਿਹੜੇ ਜ਼ੋਰ ਮਾਰ ਕੇ ਸਿੱਖ ਸਕਦੇ। ਹੁਣ ਜਿਹੜੇ ਬਿਗਨਰ ਹੋਣਗੇ ਉਹ ਕਹਿਣਗੇ ਮੈਂ ਤਾਂ ਸਿੱਖੂੰਗਾ, ਆਪਣੇ ਆਪ ਨੂੰ ਕੌਣ ਬਿਗਨਰ ਕਹਿੰਦਾ, ਹਾਂਜੀ ਮੈਂ ਤਾਂ ਸਿੱਖਣ ਵਾਲਾ ਬੱਚਾ, ਮੈਂ ਤਾਂ ਸਿੱਖੂੰਗਾ। ਆਪਾਂ ਛੇ ਮਹੀਨੇ ਹੀ ਲਾਉਂਦੇ ਹਾਂ ਘੱਟੋ ਘੱਟ, ਆਪਾਂ ਐਡਵਾਂਸ ਵਾਲੇ ਹੀ ਲਗਾਉਂਦੇ ਹਾਂ। ਛੇ ਮਹੀਨਿਆਂ ਨੂੰ ਤੁਸੀਂ ਹਜ਼ਾਰ ਨਾਲ ਗੁਣਾ ਕਰ ਲਓ, ਛੇ ਹਜ਼ਾਰ ਰੁਪਇਆ ਹੋ ਗਿਆ।
ਛੇ ਹਜ਼ਾਰ ਹੋ ਗਿਆ।
ਮੰਨ ਕੇ ਚਲੋ ਤੁਹਾਡਾ ਥੋੜ੍ਹਾ ਬਹੁਤ ਕਿਰਾਇਆ ਵੀ ਆਉਂਦਾ, ਤੁਸੀਂ ਮਹੀਨੇ ਦਾ ਹਜ਼ਾਰ ਰੁਪਇਆ ਹੋਰ ਲਗਾ ਲਓ ਕਿਰਾਏ ਦਾ, ਸੱਤ ਹਜ਼ਾਰ। ਜੇ ਕਿਰਾਏ ਦਾ ਨਹੀਂ ਵੀ ਲਾਉਂਦੇ ਫਿਰ ਵੀ ਤਾਂ ਛੇ ਹਜ਼ਾਰ ਰੁਪਇਆ ਹੈਗਾ ਨਾ।
ਹਾਂਜੀ।
ਤੇ ਜਿਹੜਾ ਇਹ ਕੋਰਸ ਆ, ਜਿਹੜਾ ਤੁਹਾਨੂੰ ਇੱਕ ਕੋਰਸ ਵੱਖਰਾ ਬੇਸਿਕ ਦਾ ਕਲੀਅਰ ਕੀਤਾ ਹੋਇਆ, ਮੇਰੀ ਵੈਬਸਾਈਟ 'ਤੇ ਪਤਾ ਲੱਗ ਜਾਏਗਾ। ਤੇ ਉਹ ਹੁਣ ਇੱਕ ਤਾਂ ਬੇਸਿਕ ਦਾ ਜਿਹੜਾ ਕੋਰਸ ਹੈਗਾ, ਜਿਹੜਾ ਛੇ ਮਹੀਨਿਆਂ ਤੋਂ ਇੱਕ ਸਾਲ ਲੈਂਦੇ ਆ, ਤੇ ਉਹ ਬੇਸਿਕ ਦਾ ਕੋਰਸ ਹੈ, ਜਿਹਨੇ ਗੁਰਬਾਣੀ ਦਾ ਕੀਰਤਨ ਕਰਨਾ ਨੌ ਤੋਂ ਦਸ ਸ਼ਬਦ ਉਹਦੇ ਕੋਰਸ ਦੇ ਵਿੱਚ ਦਿੱਤੇ ਹੋਏ, ਚੰਗੀ ਤਰੀਕੇ ਦੇ ਨਾਲ ਸਮਝਾਏ ਹੋਏ ਆ। ਹੁਣ ਤੁਸੀਂ ਗੱਲ ਕਰੋਗੇ ਉਹਨਾਂ ਦੀ ਫੀਸ ਕਿੰਨੀ ਹੈ, ਤੁਸੀਂ ਹੁਣ ਛੇ ਮਹੀਨੇ ਤੋਂ ਇੱਕ ਸਾਲ ਦੀ ਫੀਸ ਦਿਓਗੇ ਨਾ, ਛੇ ਤੋਂ ਬਾਰਾਂ ਹਜ਼ਾਰ ਜਾਂ ਪੰਦਰਾਂ ਹਜ਼ਾਰ ਜਿੰਨਾ ਤੁਹਾਡਾ ਖਰਚਾ ਆਏਗਾ, ਉਹ ਇੱਕ ਮਹੀਨੇ ਦੀ ਫੀਸ ਤੋਂ ਵੀ ਘੱਟ 'ਚ ਹੈ ਕੋਰਸ। ਇੱਕ ਮਹੀਨੇ ਦੀ ਫੀਸ ਤੋਂ ਵੀ ਘੱਟ ਦੇ ਵਿੱਚ ਪੂਰਾ ਕੋਰਸ ਮਿਲੇਗਾ।
ਠੀਕ ਹੈ ਜੀ, ਇੱਕ ਮਹੀਨੇ ਦੀ ਘੱਟ ਤੋਂ ਵੀ ਫੀਸ 'ਚ ਪੂਰਾ ਕੋਰਸ, ਇਹ ਰਿਕਾਰਡਡ ਕੋਰਸ ਬਣਾਏ ਹੈ।
ਇੱਕ ਮਹੀਨੇ ਤੋਂ ਵੀ ਘੱਟ। ਜੀ।
ਤੇ ਹੁਣ ਫਿਰ ਉਸ ਤੋਂ ਬਾਅਦ ਮੈਨੂੰ ਹਾਸੀ ਵੀ ਆਉਂਦੀ ਹੈ ਤੇ ਤਰਸ ਵੀ ਆਉਂਦਾ, ਜਦੋਂ ਇਹ ਸਭ ਦੇਖਣ ਤੋਂ ਬਾਅਦ ਵੀ ਮੈਨੂੰ ਮੈਸੇਜ ਆਉਂਦਾ, ਤੁਸੀਂ ਬਹੁਤ ਮਹਿੰਗਾ ਦੇ ਰਹੇ ਹੋ ਕੋਰਸ, ਤੁਹਾਡਾ ਇੱਕ ਪੀਜ਼ਾ ਆਉਂਦਾ ਹੋਏਗਾ ਉਨੇ 'ਚ। ਇੱਕ ਪੀਜ਼ਾ, ਇੱਕ ਪੀਜ਼ਾ ਦੀ ਫੀਸ ਦੇ ਵਿੱਚ ਆਪਾਂ ਕਹਿ ਦਈਏ।
ਅਸਲ ਵਿੱਚ ਨਾ ਹੋਰ ਚੀਜ਼ਾਂ ਵੱਲ ਸਾਡਾ ਰੁਝਾਨ ਵੱਧਦਾ, ਹੋਰ ਚੀਜ਼ਾਂ ਸਾਨੂੰ ਮਹਿੰਗੀਆਂ ਨਹੀਂ ਲੱਗਦੀਆਂ, ਪਰ ਜਿਹੜਾ ਸਿਖਾ ਰਿਹਾ ਉਹਨੇ ਵੀ ਤਾਂ ਕਿੰਨਾ ਲੰਮਾ ਸਮਾਂ, ਜਿਵੇਂ ਤੁਸੀਂ ਦੱਸਿਆ ਵੀ ਦਸ ਪੰਦਰਾਂ ਸਾਲ ਮੈਂ ਪਹਿਲਾਂ ਆਪ ਸਿੱਖਿਆ, ਅਤੇ ਉਹ ਤੁਸੀਂ ਕਿਵੇਂ ਘਾਲਣਾ ਘਾਲੀ ਜਾਂਦੇ ਵੀ ਰਹੇ ਹੋ ਜਾਂ ਕਿਸੇ ਅਕੈਡਮੀ ਦੇ ਵਿੱਚ ਰਹੇ ਹੋ ਤੁਸੀਂ ਆਪ ਖੁਦ।
ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਅਤੇ ਹੁਣ ਅਖੀਰ ਦੇ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣੀ ਵੈੱਬਸਾਈਟ ਦਾ, ਜਿੱਥੇ ਤੁਸੀਂ ਇਹ ਕੋਰਸ ਪਾਏ ਹੋਏ ਨੇ, ਉਹਦਾ ਨਾਮ ਵਗੈਰਾ ਦੱਸ ਦਿਓ, ਅਤੇ ਤਾਂ ਜੋ ਜਿਹੜੇ ਆਹ ਸੁਣਦੇ ਨੇ ਪੋਡਕਾਸਟ, ਅਤੇ ਉਹ ਕੋਈ ਜਿਹੜਾ ਇੱਛੁਕ ਹੋਏਗਾ, ਜਿਹਦੇ ਅੰਦਰ ਇੱਛਾ ਹੋਏਗੀ ਕਿ ਮੈਂ ਵੀ ਸਿੱਖਣਾ, ਤੰਤੀ ਸਾਜ਼ ਸਿੱਖਣੇ ਜਾਂ ਹਰਮੋਨੀਅਮ ਸਿੱਖਣਾ, ਉਹ ਤੁਹਾਡੇ ਤੋਂ ਲਾਹਾ ਲੈ ਸਕਦੇ ਆ। ਆਪਣੀ ਵੈੱਬਸਾਈਟ ਦਾ ਜਿਹੜਾ ਨਾਮ ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ।
ਹਾਂਜੀ, ਜਿਵੇਂ ਕਿ ਹੁਣ ਤੁਹਾਨੂੰ ਦੱਸਿਆ ਕਿ ਇੱਕ ਪ੍ਰਾਈਵੇਟ ਸੈਸ਼ਨਸ ਵੀ ਲਗਾਉਂਦੇ ਆ ਜਿਨ੍ਹਾਂ ਨੇ ਪ੍ਰਾਈਵੇਟ ਸਿੱਖਣਾ, ਜਿਨ੍ਹਾਂ ਨੇ ਪਰਸਨਲੀ ਜਿੱਦਾਂ ਆਪਾਂ ਲਾਈਵ ਕਲਾਸ ਵਾਲਾ ਮਾਹੌਲ ਬਣਾ ਕੇ, ਜਿੱਦਾਂ ਆਪਾਂ ਆਹਮੋ ਸਾਹਮਣੇ ਬਹਿ ਕੇ ਸਿੱਖਦੇ ਹਾਂ ਕਿਸੇ ਤੋਂ, ਇੱਕ ਤਾਂ ਪ੍ਰਾਈਵੇਟ ਸੈਸ਼ਨਸ। ਦੂਜਾ ਆਪਸ਼ਨ ਹੈਗਾ ਕਿ ਜਿਨ੍ਹਾਂ ਕੋਲ ਸਮਾਂ ਨਹੀਂ ਹੈਗਾ ਤੇ ਪ੍ਰਾਈਵੇਟ ਸੈਸ਼ਨਸ ਲੈਣ ਦਾ, ਤਾਂ ਉਹ ਆਨਲਾਈਨ ਜਿਹੜੇ ਰਿਕਾਰਡਡ ਕੋਰਸ ਉਹ ਕਰ ਸਕਦੇ ਆ। ਕੰਮ ਹਾਲੇ ਚੱਲ ਰਿਹਾ ਹੈ, ਬੇਸਿਕ ਕੋਰਸ ਹਰਮੋਨੀਅਮ ਦਾ, ਕੀਰਤਨ ਦਾ ਕੋਰਸ ਜਿਹੜਾ ਹਰਮੋਨੀਅਮ ਤੇ ਹਾਲੇ ਤੰਤੀ ਸਾਜ਼ ਦੇ ਕੋਰਸ, ਗੁਰਮਤਿ ਸੰਗੀਤ ਦੇ ਇਕੱਤੀ ਰਾਗਾਂ ਦਾ ਕੋਰਸ, ਆਸਾ ਦੀ ਵਾਰ ਕਿੱਦਾਂ ਗਾਉਣੀ ਹੈ ਸਾਰੀ ਉਹਦਾ ਕੋਰਸ, ਭਾਰਤੀ ਸੰਗੀਤ ਦੇ ਰਾਗ ਕਿੱਦਾਂ ਗਾਣੇ ਨੇ ਉਹਦਾ ਕੋਰਸ, ਤੇ ਉਹ ਇਸ ਤੋਂ ਇਲਾਵਾ ਮਿਊਜ਼ਿਕ ਤੋਂ ਇਲਾਵਾ ਵੀ ਤੁਹਾਨੂੰ ਉੱਥੇ ਬਹੁਤ ਕੋਰਸਿਸ ਮਿਲਣਗੇ ਜਿਹੜੇ ਤੁਹਾਡੇ ਡੇਲੀ ਲਾਈਫ ਦੇ ਵਿੱਚ ਤੁਹਾਡੇ ਕੰਮ ਆਉਣਗੇ। ਸੋ ਪਹਿਲਾ ਹੈਗਾ ਪ੍ਰਾਈਵੇਟ ਸੈਸ਼ਨ। ਪ੍ਰਾਈਵੇਟ ਸੈਸ਼ਨ ਤੁਸੀਂ ਲੈ ਸਕਦੇ ਹੋ ਤੇ ਤੁਸੀਂ ਸਕਰੀਨ ਤੇ ਤੁਹਾਨੂੰ ਨੰਬਰ ਦਿੱਤਾ ਗਿਆ ਹੈ ਤੇ ਉਸ ਨੰਬਰ ਤੇ ਤੁਸੀਂ WhatsApp message ਕਰਨੀ, ਕਾਲ ਕਿਸੇ ਨੇ ਵੀ ਨਹੀਂ ਕਰਨੀ, ਕਾਲ ਮੈਂ ਕਿਸੇ ਦੀ ਵੀ ਅਟੈਂਡ ਨਹੀਂ ਕਰ ਪਾਉਂਦਾ। ਸੋ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੈਸੇਜ ਹੀ ਕਰਿਓ, ਮੈਸੇਜ ਤੇ ਹੀ ਤੁਹਾਡੇ ਨਾਲ ਜਿਹੜੀ ਵਾਰਤਾਲਾਪ ਹੋਏਗੀ। ਕਿਸੇ ਨੂੰ ਘੰਟੇ ਦੇ ਵਿੱਚ, ਕਿਸੇ ਨੂੰ ਅੱਧੇ ਘੰਟੇ ਦੇ ਵਿੱਚ, ਕਿਸੇ ਨੂੰ ਪੰਦਰਾਂ ਮਿੰਟਾਂ 'ਚ ਰਿਪਲਾਈ ਜ਼ਰੂਰ ਮਿਲੇਗਾ, ਇਹ ਮੇਰਾ ਵਾਅਦਾ ਤੁਹਾਡੇ ਨਾਲ। ਤੇ ਤੁਸੀਂ ਪ੍ਰਾਈਵੇਟ ਸੈਸ਼ਨ ਲੈਣ ਦੇ ਲਈ WhatsApp ਤੇ ਮੈਸੇਜ ਕਰੋ, ਤੇ ਜੇ ਤੁਸੀਂ ਰਿਕਾਰਡਡ ਕੋਰਸ ਲੈਣਾ ਚਾਹੁੰਦੇ ਹੋ ਤਾਂ W W W dot courses by Jas dot com ਤੇ ਤੁਸੀਂ ਵਿਜ਼ਿਟ ਕਰਕੇ ਤੁਸੀਂ ਉਹਨਾਂ ਕੋਰਸਿਸ ਦੀ ਜਾਣਕਾਰੀ ਲੈ ਸਕਦੇ ਹੋ। ਤੇ ਇਹਦਾ ਲਿੰਕ ਜੇ ਤੁਹਾਨੂੰ ਨਹੀਂ ਮਿਲਦਾ ਕਿਤੋਂ ਤਾਂ ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ, ਤੁਹਾਨੂੰ ਉੱਥੇ ਵੀ ਲਿੰਕ ਮਿਲ ਜਾਏਗਾ।